ਲਖਾ ਵਸਿਆ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੇ ਨਮਸਕਾਰ ਮੇਰਾ ਸੁਪਨਾ ਨੰਬਰ 1 ਹੋਵੇਗਾ ਗੁਰਦਾਸਪੁਰ ਆਪਣਾ ਇਸ ਨੂੰ ਸਹਿਕਾਰ ਕਰਨ ਲਈ ਤੁਹਾਡਾ ਸੇਵਕ ਮੈਂ ਹਮੇਸ਼ਾ ਯਤਨਸ਼ੀਲ ਤੇ ਕਰਮਸ਼ੀਲ ਰਿਹਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮੇਰੇ ਪ੍ਰਿਆਸ ਹੋਣਗੇ ਜਿਹਦੇ ਨਾਲ ਗੁਰਦਾਸਪੁਰ ਦਾ ਸਰਵਪੱਖੀ ਵਿਕਾਸ ਜਿਹੜਾ ਹੋ ਸਕੇ ਅੱਜ ਮੈਂ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਹੋਰ ਪਹਿਲ ਕਦਮੀ ਜਿਹੜੀ ਪਿਛਲੇ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਅਣਗੋਲੀਆਂ ਰੱਖਿਆ ਸੀ ਗਿਆ ਅੱਜ ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਗੁਰਦਾਰਸਪੁਰ ਵਿਧਾਨ ਸਭਾ ਹਲਕੇ ਦੇ ਜਿਹੜੇ ਸਾਡੇ ਪਿੰਡੂ ਖੇਤਰ ਦੀਆਂ ਸੜਕਾਂ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਸੀ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਉਹਨਾਂ ਨੇ ਉਹਨਾਂ ਦੀ ਮੁਰੰਮਤ ਲਈ ਕੋਈ ਧਿਆਨ ਨਹੀਂ ਦਿੱਤਾ ਜਿਸ ਦੇ ਨਾਲ ਲੋਕਾਂ ਨੂੰ ਆਉਣ-ਜਾਉਣ ਦੇ ਵਿੱਚ ਖੁਆਈ ਆਈ ਔਰ ਜਿਹੜੀ ਜਿੰਸ ਆਪਾਂ ਲੈ ਕੇ ਜਾਣੀ ਸੀਗੀ ਉਹਨੂੰ ਟ੍ਰਾਂਸਪੋਰਟ ਕਰਨ ਲਈ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਦੂਸਰੀ ਵਾਰ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਦੀ ਸਰਕਾਰ ਆ ਉਸ ਨੇ ਬਹੁਤ ਵੱਡਾ ਪੰਜਾਬ ਦੇ ਨਾਲ ਮੈਂ ਸਮਝਦਾ ਵੀ ਧੋਖਾ ਵੀ ਕੀਤਾ ਔਰ ਪੰਜਾਬ ਦੇ ਨਾਲ ਧੱਕਾ ਵੀ ਕੀਤਾ ਸਾਡਾ 7757 ਕਰੋੜ ਰੁਪਇਆ ਜਿਹੜਾ ਆਰਡੀਆ ਫੰਡ ਆ ਉਹਨੂੰ ਰੋਕ ਕੇ ਰੱਖਿਆ ਦਾ ਅੱਜ ਤੱਕ ਜਿਹਦੇ ਤੇ ਪੰਜਾਬ ਦੇ ਸੂਬੇ ਦਾ ਆਪਣਾ ਹੱਕ ਸੀ ਔਰ ਜਿਹੜੇ ਅਸੀਂ ਸੈਂਟਰ ਨੂੰ ਜਮ੍ਹਾਂ ਕਰਾਏ ਸੀਗੇ ਅੱਜ ਤੱਕ ਉਹਦੀ ਅਦਾਇਗੀ ਨਾ ਹੋਣ ਕਰਕੇ ਸੜਕਾਂ ਦੇ ਹਾਲਾਤ ਠੀਕ ਨਹੀਂ ਰਹੇ ਪਰ ਮੈਂ ਆਫਰੀ ਨਾ ਤੇ ਧਨਵਾਦੀ ਆ ਆਪਣੇ ਹਰਦੇਲ ਅਜ਼ੀਜ਼ ਹਰਮਨ ਕਾਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀਆਂ 62.42 ਕਿਲੋਮੀਟਰ ਲੰਬੀਆਂ ਸੜਕਾਂ ਦੇ ਮੁਰੰਮਤ ਵਾਸਤੇ 12 ਕਰੋੜ 79 ਲੱਖ ਰੁਪਇਆ ਜਾਰੀ ਕਰਤਾ ਇਹਨਾਂ ਦੇ ਟੈਂਡਰ ਜਿਹੜੇ ਨੇ ਲੱਗੇ ਨੇ ਅੱਜ 19 ਤਰੀਕ ਨੂੰ ਇਹ ਟੈਂਡਰ ਜਿਹੜੇ ਨੇ ਖੋਲੇ ਜਾਣਗੇ ਔਰ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਇਹਨਾਂ ਸੜਕਾਂ ਦੀ ਜਿਹੜੀ ਮੁਰੰਮਤ ਆ ਉਹਦਾ ਕੰਮ ਜਿਹੜਾ ਉਹ ਜੰਗੀ ਪੱਧਰ ਤੇ ਸ਼ੁਰੂ ਹੋ ਜਾਊਗਾ ਔਰ ਇਹਦੇ ਵਿੱਚ ਜਿਹੜੇ ਪਿੰਡ ਨੇ ਹਰਦਾਨ ਹੋ ਗਿਆ ਜੀਵਨਵਾਲ ਹੋ ਗਿਆ ਮੰਗਲਸਰ ਹਯਾਤਨਗਰ ਪੀਰਾਬਾਗ ਗਜਨੀਪੁਰ ਤਤਲੇ ਚੌਰ ਰਤੋਵਾਲ ਤਲਵੰਡੀ ਵਿਰਕ ਬੱਬੇ ਹਾਲੀ ਔਰ ਉਹ ਜਿਹੜਾ ਸਰਾਵਾ ਕੁੱਲੇਚੱਕ ਹਮਰਾਜਪੁਰ ਤਿਬਰ ਕਾਲਾ ਨੰਗਲ ਕੋਪਰਸਾਦਾ ਨੰਗਲ ਬ੍ਰਾਹਮਣਾ ਮੀਰਪੁਰ ਸ਼ੇਰਪੁਰ ਤੇ ਹੋਰ ਕਾਫੀ ਪਿੰਡ ਜਿਹੜੇ ਨੇ ਉਹਨਾਂ ਦੀਆਂ ਸੜਕਾਂ ਜਿਹੜੀਆਂ ਬਹੁਤ ਖਸਤਾ ਹਾਲਤ ਦੇ ਵਿੱਚ ਸਿੱਗੀਆਂ ਉਹਦੀ ਮੁਰੰਮਤ ਜਿਹੜੀ ਆ ਕੀਤੀ ਜਾਊਗੀ ਔਰ ਅੱਜ ਮੈਨੂੰ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦੀ ਮੁਰੰਮਤ ਦੇ ਵਿੱਚ ਇੱਕ ਨਮੀਕਰੋਜ ਜਿਹੜੀ ਆ ਐਡ ਕੀਤੀ ਆ ਜਿਹੜੀ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤੀਆ ਉਹਦਾ ਕਾਰਨ ਹੁੰਦਾ ਸੀ ਕਿ ਜਿਹੜੇ ਠੇਕੇਦਾਰ ਸੀ ਉਹ ਕਿਸੇ ਵਕਤ ਸਮਗਰੀ ਮਾੜੀ ਇਸਤੇਮਾਲ ਕਰਦੇ ਸਨ ਤੇ ਸੜਕਾਂ ਬਹੁਤ ਦੇਰ ਚੱਲਦੀਆਂ ਨਹੀਂ ਸੀਗੀਆਂ ਪਰ ਹੁਣ ਭਗਵੰਤ ਮਾਨ ਜੀ ਜੋਗਵਾਈ ਥੱਲੇ ਸਰਕਾਰ ਨੇ ਫੈਸਲਾ ਲਿਆ ਕਿ ਜਿਹੜਾ ਇਹ ਕੰਮ ਜਿਹੜਾ ਵੀ ਠੇਕੇਦਾਰ ਕਰੇਗਾ ਉਹਨੂੰ 5 ਸਾਲਾਂ ਦੇ ਵਿੱਚ ਇਹਦੀ ਮੈਂਟੇਨੈਂਸ ਵੀ ਉਸ ਠੇਕੇਦਾਰ ਨੂੰ ਕਰਨੀ ਹੋਵੇਗੀ ਜੇ 50 ਸਾਲਾਂ ਦੇ ਵਿੱਚ ਇਹ ਸੜਕ ਜਿਹੜੀ ਆ ਟੁੱਟਦੀ ਆ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਠੇਕੇਦਾਰ ਦੀ ਹੋਊਗੀ ਔਰ 5 ਸਾਲ ਦੇ ਵਿੱਚ ਇਹਨਾਂ ਪੈਸਿਆਂ ਦੇ ਨਾਲ ਹੀ ਠੇਕੇਦਾਰ ਜਿਹੜੀ ਆ ਉਹਦੀ ਮੁਰੰਮਤ ਕਰੂਗਾ ਸੋ ਮੈਂ ਸਮਝਦਾ ਇਹ ਬਹੁਤ ਵਧੀਆ ਪਹਿਲ ਕਦਮੀ ਆ ਬਹੁਤ ਵਧੀਆ ਪ੍ਰਯਾਸ ਆ ਕਿਉਂਕਿ ਇਤਿਹਾਸਿਕ ਸਰਕਾਰਾਂ ਵੇਲੇ ਇਹਨਾਂ ਕੰਮਾਂ ਦੇ ਵਿੱਚ ਰਾਜਨੀਤਿਕ ਦਖਲ ਬਹੁਤ ਜ਼ਿਆਦਾ ਸੀਗਾ ਜਿੱਦੂ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਰੋਕ ਕੇ ਇੱਕ ਪਰਦਸ਼ਤਾ ਲਿਆਂਦੀ ਆ ਤਾਂ ਕਿ ਜਿਹੜਾ ਕੰਮ ਹੋਵੇ ਉਹ ਮਿਆਰੀ ਕੰਮ ਹੋਵੇ ਚੰਗੀ ਕੁਆਲਿਟੀ ਦਾ ਹੋਵੇ ਤਾਂ ਕਿ ਲੋਕਾਂ ਨੂੰ ਉਹਦੀ ਸੁਵਿਧਾ ਜਿਹੜੀ ਆ ਉਹ ਮਿਲ ਸਕੇ ਸੋ ਮੈਨੂੰ ਅੱਜ ਗੁਰਦਾਸਪੁਰ ਦੇ ਵਾਸੀਆਂ ਨੂੰ ਇਹ ਗੱਲ ਸਾਂਝੀ ਕਰਦੇ ਵੀ ਖੁਸ਼ੀ ਹੋ ਰਹੀ ਆ ਤੇ ਪਿਛਲੇ ਕਈ ਸਾਲਾਂ ਤੋਂ ਲੋਕੜੂ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਔਰ ਉਹਨਾਂ ਦੀ ਆਵਾਜ਼ ਆਈ ਨਹੀਂ ਮੁਸ਼ਕਲ ਆਉਂਦੀ ਸੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿੰਦ ਨੂੰ ਲੈ ਕੇ ਜਾਣਾ ਉਹਦੇ ਨੂੰ ਮੁਸ਼ਕਲ ਆਉਂਦੀ ਸੀ ਉਹਦੇ ਵਾਸਤੇ 62.42 ਕਿਲੋਮੀਟਰ ਸੜਕਾਂ ਜੜੀਆਂ ਨੇ ਔਰ ਬਣ ਰਹੀਆਂ ਨੇ ਔਰ ਉਹਦੇ ਤੇ 12 ਕਰੋੜ 79 ਲੱਖ ਰੁਪਏ ਦਾ ਜਿਹੜਾ ਖਰਚਾ ਉਹ ਆਊਗਾ ਸੋ ਪਰਮੇਸ਼ਵਰ ਕਿਰਪਾ ਕਰੇ ਅੱਪਾ ਗੁਰਦਾਸਪੁਰ ਦੇ ਵਿਕਾਸ ਲਈ ਕੋਈ ਕਸਰ ਨਹੀਂ ਛੱਡਣੀ ਔਰ ਮੈਂ ਮੇਰੀ ਆਦਤ ਆ ਕਿ ਮੈਂ ਬਹੁਤ ਜ਼ਿਆਦਾ ਲਾਈਵ ਨਹੀਂ ਹੁੰਦਾ ਤੇ ਜਦੋਂ ਮੈਂ ਲਾਈਵ ਹੁੰਦਾ ਮੈਂ ਹਮੇਸ਼ਾ ਵਿਕਾਸ ਦੀ ਗੱਲ ਕਰਨਾ ਮੈਂ ਹਮੇਸ਼ਾ ਸਤਿ ਭਾਵਨਾ ਦੀ ਗੱਲ ਕਰਨਾ ਮੈਂ ਲਾਈਵ ਹੋ ਕੇ ਬਹੁਤ ਉੱਚਾ ਜੀਵਾ ਬੋਲਣ ਵਾਲਾ ਇਨਸਾਨ ਨਹੀਂ ਕਿਸੇ ਨੂੰ ਗਲਤ ਨਹੀਂ ਕਹਿੰਦਾ ਮਾਲਾ ਨਹੀਂ ਕਹਿੰਦਾ ਆਪਣੇ ਕੰਮ ਦੇ ਵਿੱਚ ਵਿਸ਼ਵਾਸ ਰੱਖਦਾ ਔਰ ਮੇਰੀ ਕੋਸ਼ਿਸ਼ ਇਹ ਆ ਕਿ ਰਾਜਨੀਤੀ ਦਾ ਇੱਕ ਉਹ ਪੈਨੂ ਜਿਹੜਾ ਪਿਛਲੇ 15 ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਨਹੀਂ ਮਿਲਿਆ ਅੱਜ ਉਸ ਪੈਲੂ ਜਿਹੜਾ ਉਹ ਮਾ ਗੁਰਦਾਸਪੁਰ ਦੇ ਲੋਕਾਂ ਨੂੰ ਦੱਸ ਰਿਹਾ ਗੁਰਦਾਸਪੁਰ ਦਾ ਵਿਕਾਸ ਕਰਨਾ ਗੁਰਦਾਸਪੁਰ ਦੇ ਲੋਕਾਂ ਦਾ ਜੀਵਨ ਸਰ ਉੱਪਰ ਚੁੱਕਣਾ ਸਾਡੀ ਜ਼ਿੰਮੇਵਾਰੀ ਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਹੀ ਇਹ ਆ ਕਿ ਸਾਰੇ ਉਹ ਕੰਮ ਕਰੋ ਜਿਹੜੇ ਲੋਕਾਂ ਦੀ ਸੇਵਾ ਵਿੱਚ ਵਰਤੇ ਹੋਣ ਲੋਕਾਂ ਦੇ ਜੀਵਨ ਸਰ ਨੂੰ ਉੱਪਰ ਚੁੱਕ ਲਈ ਹੋਣ ਔਰ ਮੈਂ ਅੱਜ ਤੁਹਾਡੇ ਰਾਈ ਸੈਂਟਰ ਗਵਰਨਮੈਂਟ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ 7753 ਕਰੋੜ ਰੁਪਈਆ ਸਾਡਾ ਆਰਡੀ ਅਫਸਰ ਰੋਕਿਆ ਉਹਨੂੰ ਜਲਦ ਰਿਲੀਜ਼ ਕੀਤਾ ਜਾਵੇ ਤਾਂ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਸੜਕਾਂ ਬਣਨ ਵਾਲੀਆਂ ਨੇ ਜਿਹਦੀ ਅਮਾਲ ਰੜੀ ਲਿਸਟ ਤਕਰੀਬਨ 35 36 ਨਵੀਆਂ ਸਰਕਾਰੀ ਲਿਸਟ ਦਿੱਤੀਆ ਸੋ ਸਾਡੀ ਕੋਸ਼ਿਸ਼ ਹੈ ਕਿ ਜਦੋਂ ਇਹ ਪੈਸਾ ਰਿਲੀਜ਼ ਹੁੰਦਾ ਉਹ ਵੀ ਸੜਕਾਂ ਜਾਂਦੀਆਂ ਨਵੀਆਂ ਬਣਨ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਔਰ ਸੈਂਟਰ ਗਵਰਨਮੈਂਟ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਕਿ ਭਾਵੇਂ ਪੰਜਾਬ ਦੇ ਵਿੱਚ ਸਰਕਾਰ ਉਹਨਾਂ ਦੀ ਨਹੀਂ ਔਰ ਪੰਜਾਬ ਦੇ ਲੋਕ ਇੱਕ ਸੁਵਿਧਾ ਚਾਹੁੰਦੇ ਨੇ ਪੰਜਾਬ ਦੇ ਲੋਕ ਵੀ ਆਪਣਾ ਵਿਕਾਸ ਚਾਹੁੰਦੇ ਨੇ ਇਹ ਵਿਤਕਰਾ ਜਿਹੜਾ ਬਾਜਪਾ ਦੀ ਸੈਂਟਰ ਗਵਰਨਮੈਂਟ ਪੰਜਾਬ ਦੇ ਨਾਲ ਕਰ ਰਹੀ ਆ ਉਹਦੀ ਸਖਤ ਸ਼ਬਦਾਂ ਦੇ ਨਾਲ ਮੈਂ ਨਿੰਦਾ ਕਰਦਾ ਔਰ ਮੈਂ ਅਪੀਲ ਕਰੂੰਗਾ ਕਿ ਉਹਨਾਂ ਦੇ ਚੰਗਾ ਹੀ ਬੁੱਧੀ ਆਵੇ ਕਿ ਇਹ ਜਿਹੜਾ ਪੈਸਾ ਕਿਸਾਨੀ ਦਾ ਕਿਸਾਨ ਦੀ ਮਿਹਨਤ ਦਾ ਪੈਸਾ